ਲੁਧਿਆਣਾ ਦੇ ਸਮਰਾਲਾ ਚੌਂਕ ਵਿੱਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦ ਇੱਕ ਸਕੂਲ ਬੱਸ ਮੁੜ ਰਹੀ ਸੀ ਤੇ ਅਚਾਨਕ ਇੱਕ ਪ੍ਰਵਾਸੀ ਮਜ਼ਦੂਰ ਨਾਲ ਟਕਰਾ ਗਈ ਅਤੇ ਵੇਖਦਿਆਂ ਹੀ ਵੇਖਦਿਆਂ ਮੌਕੇ ਤੇ ਇੱਕ ਵੱਡੀ ਗਿਣਤੀ ਵਿੱਚ ਪ੍ਰਵਾਸੀ ਮਜ਼ਦੂਰ ਇਕੱਠੇ ਹੋ ਗਏ ਅਤੇ ਹੁੱਲੜਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਕੁਝ ਹੀ ਦੇਰ ਵਿੱਚ ਸਥਿਤੀ ਇੰਨੀ ਤਣਾਅਪੂਰਨ ਹੋ ਗਈ ਕਿ ਪ੍ਰਵਾਸੀਆਂ ਵੱਲੋਂ ਮੌਕੇ ਤੇ ਮੌਜੂਦ ਟ੍ਰੈਫਿਕ ਪੁਲਿਸ ਕਰਮੀ ਨਾਲ ਵੀ ਹੱਥੋਂ-ਪਾਈ ਕੀਤੀ ਗਈ। ਟ੍ਰੈਫਿਕ ਪੁਲਿਸ ਕਰਮੀ ਨੂੰ ਮੌਕੇ ਤੇ ਮੌਜੂਦ ਰਾਹਗੀਰਾਂ ਵੱਲੋਂ ਛੁਡਾਇਆ ਗਿਆ, ਜਿਸ ਉਪਰੰਤ ਮਾਹੌਲ ਹੋਰ ਜ਼ਿਆਦਾ ਤਣਾਅਪੂਰਨ ਹੋ ਗਿਆ। ਸਥਾਨਕ ਨਿਵਾਸੀਆਂ ਦਾ ਕਹਿਣਾ ਸੀ ਕਿ ਪ੍ਰਵਾਸੀ ਹੁਣ ਹੱਥੋਂ ਨਿਕਲਦੇ ਜਾ ਰਹੇ ਹਨ ਅਤੇ ਆਏ ਦਿਨ ਪੰਜਾਬੀਆਂ ਨਾਲ ਧੱਕੇਸ਼ਾਹੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ। ਸਥਾਨਕ ਨਿਵਾਸੀਆਂ ਵੱਲੋਂ ਇਸ ਦਾ ਪੁਰਜ਼ੋਰ ਵਿਰੋਧ ਕੀਤਾ ਗਿਆ ਅਤੇ ਪ੍ਰਵਾਸੀਆਂ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ।
ਬਹੁਤ ਭਈਆਂ ਨੂੰ ਬਾਹਰ ਕੱਢੋ ਪੰਜਾਬ ਦੇ ਵਿੱਚ, ਬਹੁਤ ਅਤਿਆਚਾਰ ਕਰਦੇ ਪਏ ਨੇ।
ਭਈਆਂ ਨੂੰ ਬਾਹਰ ਕੱਢੋਗੇ?
ਮੁਹਾਲੀ ਦੇ ਵਿੱਚ ਦੋ ਬੰਦੇ, ਦੋ ਸਰਦਾਰ ਮਾਰਤੇ ਮੁਹਾਲੀ ਦੇ ਵਿੱਚ ਇਹਨਾਂ ਨੇ। ਬੜੀ ਬਈ ਬੜੀ ਚੁੱਕਦੇ ਪਏ ਨੇ, ਚੋਰੀਆਂ, ਯਾਰੀਆਂ, ਡਾਕੇ ਹੀ ਮਾਰਦੇ ਪਏ ਨੇ, ਸਮੈਕਾਂ ਸਮੂਕਾਂ ਹੀ ਪੀਂਦੇ, ਚੋਰੀਆਂ ਹੀ ਕਰਦੇ ਨੇ, ਮੋਬਾਈਲ ਇਹ ਖੋਹਦੇ ਨੇ, ਲੁੱਟਾਂ ਖੋਹਾਂ ਹੀ ਕਰਦੇ ਪਏ ਰਾਤ ਨੂੰ ਬਿਹਾਰੀਏ।
ਭਈਆਂ ਨੇ ਬਹੁਤ ਗੰਦ ਪਾਇਆ ਹੋਇਆ। ਪਿਛਲੇ ਹਫਤੇ ਕਾਂਡ ਹੋਇਆ ਮਾਡਲ ਟਾਊਨ 'ਚ, ਜੱਜ ਨੂੰ ਵੀ ਮਾਰ ਗਏ ਨੇ, ਜੱਜ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ। ਮਾਰ ਕੇ ਸਾਰਾ ਪੈਸਾ ਲੁੱਟ ਕੇ ਮਾਡਲ ਟਾਊਨ ਏਰੀਆ 'ਚ, ਲੁਧਿਆਣਾ ਮਾਡਲ ਟਾਊਨ 'ਚ ਸਾਰੇ ਭਈਆਂ ਨੇ ਗੰਦ ਪਾਇਆ ਹੋਇਆ। ਪਿਛਲੇ ਹਫਤੇ ਦੀ ਗੱਲ ਹੈ, ਜੱਜ ਨੂੰ, ਵੱਡੇ ਜੱਜ ਨੂੰ ਮਾਰ ਗਏ ਨੇ ਭਈਏ, ਉਸ ਦੀ ਲੜਕੀ ਨੂੰ ਵੀ ਮਾਰ ਗਏ ਨੇ ਭਈਏ।
ਗੱਲ ਇਦਾਂ ਹੋਈ, ਇੱਕ ਇੱਥੇ ਐਕਸੀਡੈਂਟ ਹੋਇਆ, ਕਾਲਜ ਦੀ ਬੱਸ ਮੁੜਦੀ ਪਈ ਸੀ, ਉਹ ਦੂਜੇ ਬੰਨੇ ਰਾਹਗੀਰ ਨੇ ਦੇਖਿਆ ਨਹੀਂ, ਉਹਦੇ ਵਿੱਚੋਂ ਟਾਇਰ ਮਾੜਾ ਜਿਹਾ ਲੱਗ ਗਿਆ, ਮ- ਰਾਹਗੀਰ ਥੱਲੇ ਡਿੱਗ ਪਿਆ ਤੇ ਉਹ ਬੱਸ ਵਾਲਿਆਂ ਨੇ ਬੱਸ ਰੋਕ ਕੇ ਥੱਲੇ ਦੇਖਿਆ, ਜਾਨੂੰ ਇਕੱਠੇ ਹੋ ਗਏ, ਬੱਸ ਵਾਲੇ ਨੂੰ ਕੁੱਟਣ ਲੱਗ ਪਏ। ਮੈਂ ਜਿਹੜਾ ਬੰਦਾ ਫੱਟੜ ਸੀਗਾ ਉਹਨੂੰ ਹਸਪਤਾਲ ਭੇਜਤਾ ਤੇ ਮੈਂ ਕਿਹਾ ਚੱਲ ਬੱਸ ਦਾ ਲੱਗੇ ਨੁਕਸਾਨ, ਕਹਿੰਦੇ ਬੱ- ਬੱਸ ਨੂੰ ਅੱਗ ਲਾਉਣੀ ਆ। ਮੈਂ ਬੱਸ ਨੂੰ ਬਰਾਬਰ ਡਰਾਈਵਰ ਨੂੰ ਕਿਹਾ ਵੀ ਬੱਸ ਭਜਾ ਤੇ ਥਾਣੇ ਲੈ ਚੱਲਦੇ ਆ। ਥਾਣੇ ਜਾ ਕੇ ਮੈਂ ਬੰਦਾ ਹਵਾਲਾਤ ਤੇ ਡਰਾਈਵਰ ਦੇ ਆਇਆ, ਗੱਡੀ ਰਾਉਂਡ ਅਪ ਹੈ, ਜ਼ਖਮੀ ਠੀਕ ਠਾਕ ਹੈ।
ਹਾਂਜੀ ਭਾਜੀ, ਆਜੋ ਭਾਈ। ਮੇਰਾ ਨਾਮ ਟਹਿਲ ਸਿੰਘ ਆ ਵੀਰੇ। ਮਾਮਲਾ ਵੀਰੇ, ਕੋਈ ਬੱਸ ਵਾਲਾ ਇਹਨਾਂ ਨੇ ਬੰਦੇ ਨੂੰ ਟੱਕਰ ਟੁੱਕਰ ਮਾਰ ਕੇ ਚਲੇ ਗਿਆ। ਇਹਨਾਂ ਨੇ ਥਾਣੇ ਕਰਾਤੀ ਪੁਲਿਸ 'ਚ ਬੱਸ। ਇਹਨਾਂ ਨੇ ਏਦਾਂ ਕਿ ਇੰਨਾ ਗੰਦ ਪਾਇਆ ਭਈਆ ਨੇ, ਪਹਿਲਾਂ ਤਾਂ ਪੁਲਿਸ ਵਾਲਿਆਂ ਨੂੰ ਕੁੱਟਿਆ, ਅਸੀਂ ਬਚਾਇਆ ਤੇ ਪੁਲਿਸ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ? ਇਹਨਾਂ ਦਾ ਰਾਜ ਪੂਰਾ ਹੋਇਆ ਪਿਆ। ਫਿਰ ਸਰਦਾਰ ਭਾਈ ਦੀ ਪੱਗ ਨੂੰ ਹੱਥ ਪਾਇਆ, ਮੈਂ ਫੜ ਗਿਆ, ਡਾਂਗ ਖੋ ਕੇ ਗਿਰਿਆ, ਮੈਂ ਵੀ ਗਿਰਿਆ ਵਾ। ਇਹਨਾਂ ਨੇ ਐਸੀ ਤੈਸੀ ਫਿਰ ਸਾਰੇ ਭੱਜ ਗਏ। ਇਹਨਾਂ ਦਾ ਬੁਰਾ ਹਾਲ ਹੋਣਾ ਚਾਹੀਦਾ ਵਾ, ਨਹੀਂ ਤਾਂ ਇਹਨਾਂ ਨੇ ਅੱਜ ਪੰਜਾਬ 'ਚ ਸਾਨੂੰ ਰਹਿਣ ਨਹੀਂ ਦੇਣਾ, ਭਈਆਂ ਦਾ ਰਾਜ ਹੋਣਾ ਵਾ।
ਕਿੰਨੇ ਵਜੇ ਦਾ ਮਾਮਲਾ ਹੈਗਾ ਜੀ?
ਇਹ ਮਾਮਲਾ ਵੀਰੇ ਹਲੇ ਪੰਦਰਾਂ ਵੀਹ ਮਿੰਟ ਹੋਏ, ਅੱਧਾ ਘੰਟਾ ਵੱਧ ਤੋਂ ਵੱਧ।
ਕਿਹੜੀ ਜਗ੍ਹਾ ਹੋਇਆ ਜੀ?
ਇਹ ਸਮਰਾਲਾ ਚੌਂਕ।
ਅੱਛਾ।
ਵੀਡੀਓ ਭਾਜੀ ਕੋਲ ਹੈਗੀ ਆ। ਉਹ ਮੁਲਾਜ਼ਮ ਨੂੰ ਕੁੱਟਿਆ, ਉਹ ਪੁੱਛੋ ਉਹਨੂੰ। ਅਸੀਂ ਬਚਾਇਆ ਮੁਲਾਜ਼ਮ ਨੂੰ, ਜੇ ਮੁਲਾਜ਼ਮ ਨੂੰ ਅਸੀਂ ਬਚਾਵਾਂਗੇ, ਸਾਨੂੰ ਕੌਣ ਬਚਾਊਗਾ?